ਐਕਸ਼ਨ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਹੈ ਕਿ ਜਿਹੜਾ ਮੌਜੂਦਾ ਮੋਰਚਾ ਹੈ ਇਹ ਦੋ ਨੁਕਾਤੀ ਪ੍ਰੋਗਰਾਮ ਤੇ ਪੈਰਾ ਦੇਵੇਗਾ ਪਹਿਲਾ ਨੁਕਤਾ ਜਿਹੜਾ ਹੈ ਪਹਿਲਾ ਜਿਹੜਾ ਇਸ ਦੇ ਵਿੱਚ ਬੁੱਧਾ ਹੈ ਉਹ ਇਹ ਹੈ ਕਿ ਹਲਕਾ ਭਧੌੜ ਦੇ ਐਮ ਐਲ ਏ ਲਾਭ ਸਿੰਘ ਉਦੋਂ ਕਿ ਉਸ ਨੂੰ ਇਸ ਕਤਲ ਕੇਸ ਦੇ ਵਿੱਚ ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ ਇਸ ਸਬੰਧੀ ਐਕਸ਼ਨ ਕਮੇਟੀ ਵੱਲੋਂ ਕੱਲ ਐਸਐਸਪੀ ਬਰਨਾਲਾ ਨੂੰ ਸ਼ਹਿਣਾ ਥਾਣੇ ਵਿਖੇ ਇੱਕ ਦਰਖਾਸਤ ਦਿੱਤੀ ਗਈ ਸੀ ਜਿਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਹੈ ਕਿ ਸੁਖਜੀਤ ਸਿੰਘ ਜਿਹੜੇ ਭਰਾ ਨੇ ਸਰਦਾਰ ਸੁਖਵਿੰਦਰ ਸਿੰਘ ਕੋਲਕੱਤਾ ਦੇ ਉਹਨਾਂ ਨੇ ਆਪਣਾ ਬਿਆਨ ਪੁਲਿਸ ਨੂੰ ਲਿਖਾਇਆ ਸੀ ਕਿ ਲਾਭ ਸਿੰਘ ਉਗੋਕੇ ਨੇ ਉਹਨਾਂ ਦੇ ਸਾਹਮਣੇ ਕਿਹਾ ਸੀ ਕਿ ਸੁਖਵਿੰਦਰ ਸਿੰਘ ਕੋਲਕਾਤਾ ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ ਪਰੰਤੂ ਪੁਲਿਸ ਨੇ ਇਹ ਗੱਲ ਬਿਆਨ ਵਿੱਚ ਨਹੀਂ ਲਿਖੀ ਤੇ ਪਿੱਛੋਂ ਫਿਰ ਐਫ ਆਈ ਆਰ ਦੇ ਵਿੱਚ ਵੀ ਦਰਜ ਨਹੀਂ ਕੀਤੀ ਇਹ ਪੁਲਿਸ ਦੇ ਵੱਲੋਂ ਜਿਹੜਾ ਹੈ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੁਚੀਤਾ ਗਿਆ ਹੈ ਕਿ ਉਹਨਾਂ ਨੇ ਨਾਂ ਨਹੀਂ ਲਿਖਿਆ ਲਾਭ ਸਿੰਘ ਉਦੋਕੇ ਦਾ ਤੇ ਹੁਣ ਲਾਭ ਸਿੰਘ ਉਦੋਕੇ ਨੂੰ ਇਹਨਾਂ ਦਾ ਅਸਲ ਬਿਆਨ ਲਿਖ ਕੇ ਜਿਨ੍ਹਾਂ ਦੇ ਜਿਹੜੇ ਇਸ ਦੇ ਵਿੱਚ ਮੁਸਤਜੀਤ ਨੇ ਸੁਤਜੀਤ ਸਿੰਘ ਇਸ ਮਤਲਬ ਦੇ ਵਿੱਚ ਦੋਸ਼ੀ ਸ਼ਾਮਲ ਕੀਤਾ ਜਾਵੇ ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ ਇਹ ਨੁਕਤਾ ਜਿਹੜਾ ਹੈ ਇਹ ਪਹਿਲੀ ਮੰਗ ਹੈ ਤੇ ਪਹਿਲਾ ਮੁੱਦਾ ਹੈ ਜਿਹੜਾ ਇਸ ਦੇ ਵਿੱਚ ਰੱਖਿਆ ਗਿਆ ਤੇ ਦੂਸਰਾ ਜਿਹੜਾ ਹੈ ਉਹ ਇਹ ਹੈ ਕਿ ਪਰਿਵਾਰ ਵੱਲੋਂ ਕਿਹਾ ਗਿਆ ਤੇ ਹਿੱਕ ਠੋਕ ਕੇ ਕਿਹਾ ਗਿਆ ਕਿ ਅਸੀਂ ਕੋਈ ਰਾਹਤ ਦੀ ਰਕਮ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਾਂਗੇ ਅਸੀਂ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮੰਗ ਰਹੇ ਨਾ ਰਾਹਤ ਦੇ ਲਈ ਕੋਈ ਬੇਨਤੀ ਕਰਾਂਗੇ ਪਰੰਤੂ ਜੋ ਪੈਸਾ ਸੁਤਵਿੰਦਰ ਸਿੰਘ ਕਲਕੱਤਾ ਨੇ ਪੰਚਾਇਤ ਦੇ ਵਿਕਾਸ ਕਾਰਜਾਂ ਤੇ ਅਤੇ ਪੰਚਾਇਤ ਭਵਨ ਦੀ ਉਹ ਸਾਰੀ ਸਮੇਂ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ ਸੀ ਜਿਹੜੀ ਰਕਮ ਕੋਈ 60 ਲੱਖ ਦੇ ਕਰੀਬ ਮੰਦੀ ਹੈ ਉਹ ਰਕਮ ਪ੍ਰਸ਼ਾਸਨ ਵੱਲੋਂ ਦਿੱਤੀ ਜਾ ਇਹ ਦੂਸਰਾ ਉਸ ਦੇ ਵਿੱਚ ਵੱਡਾ ਮੁੱਦਾ ਰੱਖਿਆ ਗਿਆ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਇਹ ਮੌਜੂਦਾ ਜਿਹੜੀ ਐਜੀਟੇਸ਼ਨ ਹੈ ਮੋਰਚਾ ਇਹ ਅਮਨਮਾਨ ਨਾਲ ਹੋਵੇਗਾ ਅਤੇ ਕਿਸੇ ਤਰੀਕੇ ਦੀ 扑ਗਾਟ ਪੈਦਾ ਨਹੀਂ ਕੀਤੀ ਜਾਊਗੀ ਤੇ ਇਹ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ ਜਿਹਨੂੰ ਸੰਗਤ ਦਾ ਸਹਿਯੋਗ ਮਿਲਦਾ ਰਹੂਗਾ ਤੇ ਬੇਨਤੀ ਹੈ ਤੇ ਸੰਗਤ ਨੂੰ ਸਹਿਯੋਗ ਦਿੰਦੇ ਰਹੇ ਪਰੰਤੂ ਜੇ ਪ੍ਰਸ਼ਾਸਨ ਇਹਨਾਂ ਦੋਹਾਂ ਗੱਲਾਂ ਤੇ ਕੋਈ ਧੌਰ ਨਹੀਂ ਚਰੂਗਾ ਕੋਈ ਹਾਂ ਪੱਖੀ ਹੰਟਾਰਾ ਨਹੀਂ ਦੇਊਗਾ ਤਾਂ ਸੰਦਰਸ਼ ਨੂੰ ਤਖਾ ਕੀਤਾ ਜਾਊਗਾ ਜਿਸ ਦੇ ਵਿੱਚ ਸੰਘਰਸ਼ ਦੀ ਰੂਪਰੇਖਾ ਇਹ ਕਮੇਟੀ طے ਕਰੂਗੀ ਅਤੇ ਇਹਨੂੰ ਪੰਜਾਬ ਪੱਧਰ ਤੇ ਲੈ ਕੇ ਜਾਇਆ ਜਾਊਗਾ ਸਰਦਾਰ ਭਾਨਾ ਸਿੰਘ ਸਿੱਧੂ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ ਸਰਦਾਰ ਮਨਜੀਤ ਸਿੰਘ ਹਨੇਰ ਬਹੁਤ ਵੱਡੇ ਨੇਤਾ ਨੇ ਸਿਰ ਪੰਜਾਬ ਪੱਧਰ ਦੇ ਨਹੀਂ ਬੱਚੇ ਮੈਂ ਸਮਝਦਾ ਕਿ ਭਾਰਤ ਪੱਧਰ ਦੇ ਤੇ ਤੇ ਅੰਤਰਰਾਸ਼ਟਰੀ ਤੌਰ ਤੇ ਵੀ ਤਸਾਨ ਜਥੇਬੰਦੀਆਂ ਦੇ ਵਿੱਚ ਉਹਨਾਂ ਦਾ ਬੜਾ-ਬੜਾ ਸਤਾਨ ਹੈ ਉਹ ਵੀ ਹਾਜ਼ਰ ਨੇ ਸੋ ਇਹ ਐਕਸ਼ਨ ਕਮੇਟੀ ਵੀ ਨੇ ਫੈਸਲਾ ਕੀਤਾ ਹੈ ਕਿ ਜੋ ਵੀ ਇਹ ਮੋਰਚਾ ਜੇ ਵੀ ਉਸ ਦੀ ਸ਼ਕਲ ਲਵੇਗਾ ਜੇ ਉਸ ਦੇ ਵਿੱਚ ਕੁਰਬਾਨੀ ਦੇਣ ਦੀ ਲੋੜ ਪਈ ਉਸ ਦੇ ਵੀ ਕੋਈ ਵੱਡੀ ਮੁਸੀਬਤ ਸਹਿਣ ਦੀ ਲੋੜ ਪਈ ਤਾਂ ਸਾਰੇ ਮੈਂਬਰਾਂ ਨੇ ਇੱਥੇ ਜੁਟ ਹੋ ਕੇ ਫੈਸਲਾ ਕੀਤਾ ਕਿ ਉਹ ਖਿੜੇ ਮੱਥੇ ਸਹਿਣ ਕਰਨਗੇ ਇਹਨਾਂ ਦੋ ਮੰਡਾਂ ਤੋਂ ਪਿੱਛੇ ਨਹੀਂ ਹਟਿਆ ਜਾਵੇਗਾ ਉਹਨਾਂ ਚ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਦੇ ਹੈ ਉਸ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ ਉਹ ਦੇਹ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇਗਾ ਇਹ ਮੋਰਚਾ ਜਿਹੜਾ ਹੈ ਪੂਰੇ ਤਾਕਤ ਦੇ ਨਾਲ ਜਿਹੜਾ ਹੈ ਲੋਕ ਤਾਕਤ ਦੇ ਨਾਲ ਲੋਕ ਹਿੱਤਾਂ ਦੇ ਲੋਕ ਹਿੱਤਾਂ ਲਈ ਚੱਲੇਗਾ ਕਿਸੇ ਸਿਆਸੀ ਪਾਰਟੀ ਨਾਲ ਇਸ ਮੋਰਚੇ ਦਾ ਕੋਈ ਤੱਲਕ ਨਹੀਂ ਕਿਸੇ ਰਾਜਨੀਤਿਕ ਪਾਰਟੀ ਨਾਲ ਮੋਰਚੇ ਦਾ ਤੱਲਕ ਨਹੀਂ ਪਰੰਤੂ ਜੋ ਵੀ ਰਾਜਨੀਤਿਕ ਪਾਰਟੀ ਮੋਰਚੇ ਨੂੰ ਸਹਿਯੋਗ ਦੇਵੇ ਜੀ ਇਹਨਾਂ ਮੰਗਾਂ ਨੂੰ ਮਨਾਉਣ ਲਈ ਉਦਮ ਤੇ ਅਪਰਾਲਾ ਕਰੇ ਜੀ ਤਾਂ ਮੋਰਚਾ ਜਿਹੜਾ ਹੈ ਸ਼ਨ ਕਮੇਟੀ ਦੇ ਫੈਸਲੇ ਮੁਤਾਬਕ ਉਹ ਸਹਿਯੋਗ ਨੂੰ ਪ੍ਰਵਾਨ ਕਰੇਗਾ ਅਗਲੀ ਬੇਨਤੀ ਇਹ ਹੈ ਕਿ ਜਿਹੜੀਆਂ ਜੂਨੀਅਨਾਂ ਇੱਥੇ ਆਈਆਂ ਨੇ ਜਥੇਬੰਦੀਆਂ ਆਈਆਂ ਨੇ ਅਜੇ ਉਹ ਜਿਹੜਾ ਹੈਗਾ ਬਲਾਟ ਪੱਦਰ ਤੇ ਜਾਂ ਜ਼ਿਲ੍ਹਾ ਪੱਦਰ ਤੇ ਚੱਲ ਰਹੀਆਂ ਨੇ ਉਹਨਾਂ ਨੂੰ ਪੁਰਜੋਰ ਬੇਨਤੀ ਹੈ ਕਿ ਉਹ ਪੰਜਾਬ ਪੱਦਰ ਤੇ ਇਸ ਮੋਰਚੇ ਦੇ ਹੱਥ ਵਿੱਚ ਫੈਸਲਾ ਲੈਣ ਤੇ ਇਸ ਨੂੰ ਪੰਜਾਬ ਪੱਦਰ ਦਾ ਵਿਸ਼ਾ ਬਣਾ ਕੇ ਇਸ ਦੀ ਹਮੈਤ ਦਾ ਆਪਣੀ ਲੀਡਰਸ਼ਿਪ ਤੋਂ ਜਿਹੜਾ ਹੈ ਉਹ ਐਲਾਨ ਕਰੋ ਇਨ੍ਹਾਂ ਸ਼ਬਦਾਂ ਦੇ ਨਾਲ ਤੇ ਮੋਰਚੇ ਦੇ ਅੱਜ ਐਕਸ਼ਨ ਕਮੇਟੀ ਮੀਟਿੰਗ ਕਰ ਰਹੀ ਹੈ डीसी ਬਰਨਾਲਾ ਨਾਲ ਤੇ ਉਹਨਾਂ ਨੂੰ ਸਪਸ਼ਟ ਤੌਰ ਤੇ ਕਿ ਦੋਵੇਂ ਮੰਨਾਂ ਬਾਰੇ ਦੱਸਿਆ ਜਾਵੇ ਦਾ ਨਾ ਇਹ ਘਟਾਈਆਂ ਜਾ ਸਕਦੀਆਂ ਨੇ ਤੇ ਨਾ ਇਹ ਵਧਾਈਆਂ ਜਾ ਸਕਦੀਆਂ ਨੇ ਤੇ ਸੰਗਤ ਨੂੰ ਬੁਰਜੌਰ ਬੇਨਤੀ ਹੈ ਕਿ ਸਾਰੇ ਇਲਾਕੇ ਤੋਂ ਪੰਜਾਬ ਚੋਂ ਜ਼ਿਲ੍ਹੇ ਚੋਂ ਤੇ ਜ਼ਿਲ੍ਹੇ ਤੋਂ ਬਾਹਰ ਵੀ ਵੱਡੀ ਗੰਤੀ ਦੇ ਵਿੱਚ ਇੱਕ ਹਾਜਰ ਹੋਣ ਤੇ ਇੱਥੇ ਜਿਹੜਾ ਬਹੁਤ ਵੱਡਾ ਤਖ਼ਤਾ ਹੋਇਆ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ ਸ਼ਰੇਆਮ ਕਤਲ ਹੋਇਆ ਹੈ ਸਵਿਧਾਨਦਿਆਂ ਧਜੀਆਂ ਉਡਾਈਆਂ ਗਈਆਂ ਨੇ ਅਤੇ ਜਿਸ ਢੰਗ ਨਾਲ ਲੋਟ ਖਤਮੇ ਦਾ ਜਿਹੜਾ ਹੈ ਕਤਲ ਕੀਤਾ ਗਿਆ ਤੇ ਸਰਦਾਰ ਸੁਖਵਿੰਦਰ ਸਿੰਘ ਚੱਤਾ ਜਿਹੜਾ ਹੈ ਇੱਕ ਵਿਅਕਤੀ ਦਾ ਨਾਮ ਨਹੀਂ ਸੀ ਉਹ ਸੰਸਦ ਦਾ ਨਾਮ ਸੀ ਉਹ ਸੋਚ ਦਾ ਨਾਮ ਸੀ ਤੇ ਉਹ ਸੰਸਥਾ ਦਾ ਨਾਮ ਸੀ ਤੇ ਉਸ ਦੇ ਪਿੱਛੇ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਹਿੱਕ ਠੋਕ ਕੇ ਖੜੀਆਂ ਨੇ ਤੇ ਖੜੀਆਂ ਰਹਿਣਗੀਆਂ ਇਹਨਾਂ ਬੇਨਤੀਆਂ ਦੇ ਨਾਲ ਮੈਂ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ